ਆਹ ਦੇਖੋ ਜੀ ਯਾਮਾ, ਕਿਆ ਗੱਲਬਾਤ ਆ, ਬਹੁਤ ਸੋਹਣਾ ਮੋਟਰਸਾਈਕਲ ਆ ਯਾਮਾ। ਇਹ ਤਾਂ ਦੁਨੀਆ ਹੀ ਦੀਵਾਨੀ ਹੈ ਜੀ। ਕੋਈ ਸਮਾਂ ਹੁੰਦਾ ਸੀਗਾ ਇਸ ਨੂੰ ਬੁੱਕ ਕਰਾਉਣ ਦੇ ਲਈ ਸਮਾਂ ਕੱਢਣਾ ਪੈਂਦਾ ਸੀ, ਵੇਟ ਵੇਟ ਕਰਨੀ ਪੈਂਦੀ ਸੀ 6-6 ਮਹੀਨੇ ਹੈ ਜੀ।
ਹੁਣ ਵੀ ਨਹੀਂ ਮਿਲਦੇ ਜੀ ਇਹ ਗੱਡੀਆਂ। ਬਿਲਕੁਲ ਜੀ, ਹੁਣ ਮਿਲਦੀ ਨਹੀਂ ਗੱਡੀ ਜੀ ਇਹ।
ਹਾਂਜੀ ਹਾਂਜੀ।
ਇੱਕੋ ਹੀ ਖੜਾ ਆਪਣੇ ਲਵੇ, ਦੋ ਪਹਿਲਾਂ ਵੇਚ ਚੁੱਕੇ ਇਹਨੂੰ। ਇਹ ਵੀ ਸਾਡਾ ਖੜਾ ਜੀ, ਬਸ ਹੁਣ ਵਿਕ ਜਾਣਾ।
ਇਹ ਹੁਣ ਤਾਂ ਜੀ ਬੰਦ ਹੋ ਗਏ, ਕੀ ਚੱਕਰ ਹੈ ਕੀ?
ਬੰਦ ਹੋ ਗਏ ਜੀ, ਇਹ ਬੰਦ ਹੋ ਗਿਆ, ਹੁਣ ਆਉਂਦਾ ਨਹੀਂ ਜੀ।
ਕੀ ਗੱਲ ਹੈ ਜੀ, ਬੰਦ ਹੋਣ ਦਾ ਰਾਜ ਕੀ ਆ, ਦੱਸ ਸਕਦੇ ਹੋ?
ਬਸ ਹੁਣ ਤੁਹਾਨੂੰ ਪਤਾ ਕੀ ਹੈ ਜੀ, ਹੁਣ ਨਵੀਂ ਤਕਨੀਕ ਆਈ ਜਾਂਦੀ ਹੈ ਜੀ, ਇਹਨਾਂ ਨੂੰ ਬੰਦ ਕਰੀ ਜਾਂਦੇ, ਪਰ ਪੁਰਾਣੀਆਂ ਚੀਜ਼ਾਂ ਦੇ ਲੋਕ ਫੈਨ ਨੇ।
ਹੂੰ ਹੂੰ। ਅੱਛਾ ਜੀ, 2 ਮਿੰਟ ਉੱਥੇ। ਹਾਂਜੀ, ਆ ਵੀਰ ਜੀ, ਐਂ ਦੱਸੋ, ਜਿਹੜਾ ਇਹ ਤੁਹਾਡੇ ਕੋਲ ਯਾਮਾ ਮੋਟਰਸਾਈਕਲ ਆ, ਮੋਟਰਸਾਈਕਲ ਤਾਂ ਜੀ ਬਹੁਤ ਵਧੀਆ ਇਹ, ਇਹ ਤਾਂ ਬੰਦ ਕਿਉਂ ਕੀਤੀ ਆ ਕੰਪਨੀ ਵਾਲਿਆਂ ਨੇ ਇਹ?
ਹਾਂਜੀ ਹਾਂਜੀ। ਇਹ ਬੰਦ ਕਾਰਨ ਇਹ ਹੋ ਗਿਆ ਜੀ, ਫਿਰ ਤੁਹਾਨੂੰ ਪਤਾ ਹੀ ਹੈ ਇਹ ਭੱਜਦਾ ਬਹੁਤ ਹੈ ਜੀ।
ਬੈਨ ਕੀ ਹੋਇਆ? ਹਾਂ ਹਾਂ,
ਚੋਰ ਚੋਰ ਤੇ ਜਿਹੜੇ ਡਾਕੂ ਲੋਕ ਤੇ ਪਹਿਲਾਂ ਉਹ ਬਹੁਤ ਭਜਾਉਂਦੇ ਤੇ ਇਹਨੂੰ, ਗਲਤ ਯੂਜ਼ ਕਰਦੇ ਤੇ ਉਹਨਾਂ ਨੇ ਫਿਰ ਕੰਪਨੀਆਂ ਨੇ ਬੰਦ ਕਰਤਾ ਜੀ ਇਹ।
ਉਹ ਗਲਤ ਯੂਜ਼ ਕਰਦੇ ਸੀਗੇ
ਹੁਣ ਉਹਦੇ ਕਰਕੇ ਨਵੀਂ ਤਕਨੀਕ ਆ ਗਈ, ਇਹਨਾਂ ਨੂੰ ਬੰਦ ਕਰਨ ਦੇ ਕਾਰਨ ਕਰਕੇ ਹੁਣ ਵੀ ਮਿਲਦੇ ਨਹੀਂ ਜੀ ਇਹ।
ਇਹ ਜਿਹੜੇ। ਦੇਖੋ, ਇੰਜਣ ਦਾ ਇਸਦਾ 100 ਸੀਸੀ ਉਹ ਆ।
ਅੱਜ ਵੀ ਇਹਨਾਂ ਦੇ ਦੀਵਾਨੇ ਨੇ ਲੋਕ। 135 ਵੀ ਆਉਂਦਾ ਜੀ, ਇਹ 100 ਵੀ ਆਉਂਦਾ ਹੈ।
ਹਾਂ, ਇਹ ਤਾਂ 500 ਦੇ ਬਰਾਬਰ ਹੋ ਜਾਂਦਾ ਹਨਾ ਜਾਂ ਭੱਜਦਾ ਇਹ।
ਮੈਂ ਕਹਿੰਦਾ ਜੀ ਸਿਰਾ ਹੈ, ਬੁਲਟ ਦਾ ਵੀ ਇਹ ਉੱਪਰ ਹੈ, ਬੁਲਟ ਤੋਂ ਪਿਕਅਪ ਬਹੁਤ ਹੈ
ਹਾਂਜੀ। ਹੂੰ। ਬੁਲਟ ਆਪਣੀ ਜਗ੍ਹਾ ਤੇ ਹੈ ਜੀ, ਇਹ ਜਾਣੀ ਕਿ ਭੱਜਣ ਦੇ ਵਿੱਚ ਜਹਾਜ਼ ਆ।
ਇਹ, ਪਿਕਅਪ ਬਹੁਤ ਹੈ ਜੀ ਇਹਦੀ।
ਇਹ ਨਾ ਮੋਟਰਸਾਈਕਲ ਦੋਸਤੋ ਜਿਹੜਾ ਯਾਮਾ, ਹਾਂਜੀ ਹਾਂਜੀ, 2 ਮਿੰਟ ਜੀ।
ਇਹ ਰਾਜਦੂਤ ਖੜਾ ਜੀ, ਇਹਨਾਂ ਦਾ ਹੀ ਹੈ।
ਆਪਣਾ ਜਿਹੜਾ ਯਾਮਾ ਇਹ ਟੂ ਸਟ੍ਰੋਕ ਆ ਜੀ ਦੋਸਤੋ, ਇਹ
ਹਾਂਜੀ,
ਟੂ ਸਟ੍ਰੋਕ ਇੰਜਣ ਹੈ ਇਸ ਦਾ, ਜੋ ਕਿ ਇਸ ਦੇ ਨਾਲ ਜਿਹੜਾ ਟੂਟੀਅਲ ਆ, ਆਹ ਦਿਖਾਉਂਦਾ ਤੁਹਾਨੂੰ, ਟੂਟੀਅਲ ਨਾਲ ਮਿਕਸ ਆਪਣੇ ਆਪ ਆਟੋਮੈਟਿਕ ਹੁੰਦਾ ਏ।
ਉਹ ਲਹਿਦਾ ਪੈਂਦਾ ਜੀ।
ਇਹ ਮੀਟਰ ਲੱਗਿਆ ਹੋਇਆ ਇਸ ਦਾ, ਇਸ ਜਗ੍ਹਾ ਦੇ ਨਾਲ ਲੱਗਿਆ ਹੋਇਆ ਡੱਬਾ, ਇਸ ਦੇ ਵਿੱਚ ਪੈਂਦਾ ਟੂਟੀਅਲ, ਮਿਕਸ ਹੋ ਕੇ ਜਾਂਦਾ ਹੈ ਨਾਲ ਇਸ ਦੇ।
ਇਹ ਡੱਬਾ ਲੱਗਿਆ ਹੋਇਆ ਜੀ, ਆ ਜਾਓ।
ਹਾਂਜੀ ਦੋਸਤੋ, ਬਹੁਤ ਹੀ ਵਧੀਆ ਮੋਟਰਸਾਈਕਲ ਆ। ਕਿੰਨੇ ਮਾਡਲ ਹੈ ਜੀ ਇਹ ਜਿਹੜਾ ਯਾਮਾ ਜੀ ਇਹ?
ਇਹ 2000 ਮਾਡਲ ਹੈ ਜੀ ਪੂਰਾ।
ਅੱਛਾ, 2000 ਮਾਡਲ ਹੈ ਯਾਮਾ, ਜਿਹਦੀ ਦੁਨੀਆ ਦੀਵਾਨੀ ਹੈ ਇਹ ਯਾਮੇ ਦੀ। ਇਹ 100 ਕਿਹੜਾ ਜੀ ਇਹ ਆ?
135 ਹੈ, 100 ਹੀ ਰੱਖੋ, 100।
ਹਾਂਜੀ, RX 100 ਹੈ ਜੀ ਇਹ, RX 100 ਆ।
ਹਾਂਜੀ, ਇਹ 35 ਵੀ ਆਉਂਦਾ ਜੀ, 100 ਵੀ ਆਉਂਦਾ।
ਤੇ ਇਸ ਤਰਫ ਹੈਗਾ ਜੀ ਰਾਜਦੂਤ ਆ। ਆਹ ਦੇਖੋ ਜੀ, ਥੋੜ੍ਹਾ ਜਿਹਾ ਇੱਕ ਤੇ ਲਾਈਟਾਂ ਲੱਗੀ ਹੋਈ ਹੈ, ਇੱਕ ਦਾ ਅਧੂਰਾ ਕੰਮ ਥੋੜ੍ਹਾ ਜਿਹਾ ਪੂਰੇ ਰੱਖਣਾ ਚਾਹੀਦਾ।
ਇਹ ਤਿਆਰ ਹੋ ਰਿਹਾ ਜੀ ਹਲੇ, ਕੰਪਲੀਟ ਕਰਨਾ ਇਹ।
ਚਲੋ ਕੋਈ ਗੱਲ ਨਹੀਂ, ਕੰਪਲੀਟ ਕਰ ਦਿਓ ਜੀ। ਆਪਾਂ ਜਿਹੜੀ ਹੋਰ ਵੀਡੀਓ ਬਣਾਵਾਂਗੇ ਉਸ ਦੇ ਨਾਲ ਕਰਾਂਗੇ ਸ਼ੇਅਰ ਤੁਹਾਡੇ ਨਾਲ। ਦੇਖੋ ਆ ਗਈ ਹੁਣ, ਬਹੁਤ ਹੀ ਵਧੀਆ ਕਲਰ ਆ।
ਚੱਲ,
ਹਾਂਜੀ, ਆ ਜਿਹੜਾ ਰਾਜਦੂਤ ਦਾ ਇਸ ਦੇ ਬਾਰੇ ਦੱਸੋ ਜੀ, ਕਿੰਨੇ ਮਾਡਲ ਆ ਇਹ?
ਇਹ ਹੈਗਾ ਜੀ 2003 ਮਾਡਲ, ਇਹ ਹੈਗਾ ਇੱਕ ਮਾਡਲ ਜੀ।
ਇਸ ਤਰ੍ਹਾਂ ਪਏਗਾ ਇੱਕ ਮਾਡਲ ਆ।
ਹਾਂ
ਹਾਂਜੀ ਦੋਸਤੋ, ਜਿਹੜਾ ਤੁਸੀਂ ਦੇਖ ਰਹੇ ਹੋ ਨਾ ਮੋਟਰਸਾਈਕਲ ਰਾਜਦੂਤ ਆ ਜਿਹੜਾ ਹੈਗੀ, ਇਹ ਦੋਨੋਂ ਸੇਮ ਹੀ ਨੇ, ਸੇਮ ਕਲਰ ਹੈ ਇਹਨਾਂ ਦਾ, ਮਾਡਲਾਂ 'ਚ ਥੋੜ੍ਹਾ ਜਿਹਾ ਫਰਕ ਹੈਗਾ ਇਹ, ਹੈ ਨਾ ਜੀ ਮਾਡਲ?
ਹਾਂਜੀ ਹਾਂਜੀ ਹਾਂਜੀ। ਇਹ ਇੱਕ ਮਾਡਲ ਹੈ, ਉਹ ਤਿੰਨ ਮਾਡਲ ਹੈ ਜੀ।
ਅੱਛਾ ਜੀ, ਇਹ 2001 ਮਾਡਲ ਹੈ ਇਹ, ਤੇ ਕੰਮ ਚੱਲ ਰਿਹਾ ਇਹ, ਤੇ ਇਸ ਦੀ ਸੀਟ ਵੀ ਵਧੀਆ ਲੱਗੇਗੀ, ਹੈ ਨਾ ਜੀ?
ਇਹਦੀ ਤਿਆਰੀ ਚੱਲ ਰਹੀ ਹੈ, ਥੋੜਾ ਜਿਹਾ ਕੰਮ ਰਹਿ ਗਿਆ। ਨਵੀਂ
ਕਮੈਂਟਾਂ ਜ਼ਰੂਰੀਆਂ ਨੇ। ਤੇ ਬਾਕੀ ਦੱਸਿਓ, ਜਿੱਥੋਂ ਤੁਸੀਂ ਵੀਡੀਓ ਦੇਖਦੇ ਹੋ, ਕਿਤੋਂ ਵੀ ਦੇਖਦੇ ਹੋ, ਕਿੱਥੋਂ ਵੀਡੀਓ ਦੇਖਦੇ ਹੋ, ਕਿਵੇਂ ਲੱਗਦੀ ਹੈ ਤੁਹਾਨੂੰ ਇਹ ਪਸੰਦ ਬਾਈ ਦੀ। ਜਿਨ੍ਹਾਂ ਕੋਲ ਪੁਰਾਣੇ ਮੋਟਰਸਾਈਕਲ ਨੇ ਅੱਜ ਵੀ ਤਿਆਰ ਕਰਦੇ ਨੇ, ਜਿਵੇਂ ਕਿ ਰਾਜਦੂਤ ਆ। ਇਹ ਜਿਹੜਾ ਯਾਮਾ ਮੋਟਰਸਾਈਕਲ, ਆਹ ਜਿਹੜਾ ਯਾਮਾਹਾ ਨਾ, ਇਹਨਾਂ ਦੀ ਉਹ ਕਾਪੀ ਹੈ ਜੀ ਇਹ।
ਇਹਨਾਂ ਦਾ ਹੀ ਹੈ ਜੀ। ਹਾਂ, ਇਹਨਾਂ ਦਾ ਹੀ ਮੋਟਰਸਾਈਕਲ ਹੈ ਜੀ।
ਹਾਂ, ਰਾਜਦੂਤ ਵਾਲਿਆਂ ਦੇ ਹੋਣੇ ਇਹ, ਜਿਵੇਂ ਕਿ 350 ਯਾਮਾਹਾ ਹੋ ਗਿਆ, ਉਹ ਵੀ ਇਹਨਾਂ ਦੀ ਦੇਣ ਆ। Rajdoot ਕੰਪਨੀ ਕੋਈ ਛੋਟੀ ਜਿਹੀ ਕੰਪਨੀ ਨਹੀਂ ਗੀ, ਬਹੁਤ ਵੱਡੀ ਕੰਪਨੀ ਆ ਦੋਸਤੋ ਇਹ। ਇਹ ਰਾਜਦੂਤ ਵਗੈਰਾ ਸਾਰੇ ਮੋਟਰਸਾਈਕਲ ਵਧੀਆ ਤਿਆਰ ਕਰਦੀ ਆ। ਤੇ ਆਹ ਦੇਖ ਸਕਦੇ ਹੋ ਸਕੂਟਰ ਆ, ਕਿਆ ਗੱਲਬਾਤ ਆ ਹੈ ਜੀ। ਯੈਲੋ ਕਲਰ ਦੇ ਵਿੱਚ ਤਿਆਰ ਕੀਤਾ ਹੋਇਆ ਸੁਪਰ ਹੈ ਜੀ।
ਹਾਂਜੀ, ਸੁਪਰ, ਬਜਾਜ ਸੁਪਰ।
ਹਾਂ, ਬਜਾਜ ਸੁਪਰ ਆ ਜੀ, ਬਹੁਤ ਸੋਹਣਾ। ਦੇਖ ਸਕਦੇ ਹੋ, ਮੀਟਰ ਵੀ ਇਸ ਦਾ ਦਿਖਾਉਂਦੇ ਆ ਅਸੀਂ।
ਮੀਟਰ ਨਵੇਂ ਲਾਏ ਨੇ ਇਹਦੇ,
ਹਾਂਜੀ, ਇਹ ਮੀਟਰ ਵੀ ਨਵੇਂ ਲਗਾਏ ਨੇ ਬਾਈ ਨੇ। ਉਹੀ ਗੱਲਬਾਤ ਜਿਵੇਂ ਪਹਿਲਾਂ ਐਸੈਸਰੀ ਵਿੱਚ ਆਉਂਦੇ ਸੀਗੇ, ਹਾਂ ਉਹੀ ਸੇਮ ਲੁੱਕ ਆ।
ਸੇਮ ਲੁੱਕ ਉਹੀ।
ਬਾਕੀ ਬਾਈ ਨੇ ਕਲਰ ਕੀਤਾ, ਇਹ ਗੱਲ ਤਾਂ ਇਹ ਆ। ਬਾਕੀ ਜਿਹੜੀਆਂ ਚੀਜ਼ਾਂ ਪੁਰਾਣੀ ਕੰਪਨੀ ਤਿਆਰ ਕਰਦੀ ਸੀਗੀ, ਉਹੀ ਮੁਹੱਈਆ ਕੀਤੀਆਂ ਗਈਆਂ ਨੇ ਇਸ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ,
ਉਹੀ ਮੁਹੱਈਆ ਕਰਕੇ ਬਹੁਤ ਵਧੀਆ ਤਿਆਰ ਕੀਤਾ ਗਿਆ ਇਹ ਸਕੂਟਰ ਇਹ, ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਜਿਹੜੀ ਰਹੀ ਕੀਮਤ ਦੀ ਗੱਲ, ਉਹ ਬਾਈ ਉਹਨਾਂ ਦਾ ਆਪਾਂ ਮੋਬਾਇਲ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਲਗਾ ਦਾਂਗੇ, ਠੀਕ ਹੈ ਜੀ। ਅਤੇ ਫੋਨ ਕਰਕੇ ਤੁਸੀਂ ਇਹਨਾਂ ਕੋਲ ਆ ਸਕਦੇ ਹੋ। ਬਾਈ ਜੀਤ ਉਹਨਾਂ ਕੋਲ ਚਾਹਲ ਆ, ਜੋ ਕਿ ਇਹ ਭਾਦਸੋਂ ਔਰ ਅਮਲੋਹ ਦੇ ਵਿਚਕਾਰ ਪੈ ਜਾਂਦਾ ਜੀ ਇਹ ਕਸਬਾ ਛੋਟਾ ਜਿਹਾ। ਦੇਖ ਸਕਦੇ ਹੋ ਇਹਨਾਂ ਕੋਲ ਲੋਆਏ ਵੀ ਮਿਲ ਜਾਂਦੇ। ਹਾਂਜੀ, ਆਹ ਦੇਖੋ ਜੀ, ਜੀਤ ਆਟੋ ਵਰਕਸ ਅਤੇ ਸੇਲਜ਼ਮੈਨ। ਹਾਂਜੀ, ਅੱਗੇ ਆਪਾਂ ਪਹੁੰਚਦੇ ਹਾਂ, ਹੋਰ ਵੀ ਸਕੂਟਰ ਦਿਖਾਉਂਦੇ ਹਾਂ ਤੁਹਾਨੂੰ ਜਿਹੜੇ ਚੇਤਕ ਸਕੂਟਰ ਹੋ ਗਏ। ਅੱਛਾ ਵੀਰ ਜੀ, ਆਹ ਵੀ ਗੱਲਬਾਤ ਆ, ਮੈਂ ਨਾ ਨਜ਼ਾਰਾ ਆ ਗਿਆ ਵੀਰ ਜੀ।
ਇਹ ਆ ਗਏ ਜੀ ਆਪਣੇ ਚੇਤਕ। ਇਹ ਸਕੂਟਰੀ ਆ ਗਈ ਜੀ ਪੈਡਲ।
ਹੁਣ ਵੀਡੀਓ ਬਣਾਉਣ ਦਾ ਨਜ਼ਾਰਾ ਆਵੇਗਾ ਇਸ ਜਗ੍ਹਾ ਤੇ।
ਹਾਂ, ਆਹ ਦੇਖੋ ਸਕੂਟਰੀ, ਇਹ ਤੁਹਾਨੂੰ ਮਿਲਣੀ ਨਹੀਂ ਸਕੂਟਰੀ ਪੈਡਲ, ਬਹੁਤ ਸੋਹਣੀ ਸਕੂਟਰੀ
ਇਹ ਤਾਂ ਮਿਲਦੀ ਹੋਣੀ ਜੀ। ਹੈਂ, ਆਹ ਜਿਹੜੀ ਪੈਡਲ ਵਾਲੀ ਗੱਲ ਆ, ਇਹ ਸਭ ਤੋਂ ਬੜੀ ਗੱਲ ਆ। ਇਹ ਪਹਿਲਾਂ ਸਕੂਟਰ ਆਉਂਦੀ ਸੀਗੀਆਂ ਪੈਂਥਰ ਹੀਰੋ ਵਾਲਿਆਂ ਦੀ।
ਇਹ ਵੀ ਹਾਜ਼ਰ ਆ।
ਇਹ ਦੇਖੋ ਜੀ, ਇਹ ਤਾਂ ਇਹ ਤੁਸੀਂ ਦੱਬ ਕੇ ਕਿੱਥੋਂ ਲਿਆਉਂਦੇ ਜੀ?
ਬਸ ਸਾਨੂੰ ਜੀ ਹੁਣ ਸ਼ੌਂਕ ਆ ਪੁਰਾਣੀਆਂ ਚੀਜ਼ਾਂ ਦਾ ਜੀ, ਲੈ ਲੈਂਦੇ ਅਸੀਂ, ਛੱਡਦੇ ਨਹੀਂ ਜਿੱਥੋਂ ਮਿਲੇ।
ਹੈਂ, ਨਹੀਂ, ਇਹ ਮਿਲਦਾ, ਇਹ ਚੀਜ਼ਾਂ ਲੱਭਣੀਆਂ ਬਹੁਤ ਔਖੀਆਂ ਨੇ।
ਬਹੁਤ ਔਖੀ ਮਿਲਦੀ ਹੈ ਜੀ, ਪਿੰਡ ਪੁੰਡ ਚੋਂ ਮਿਲਦੀ ਹੈ, ਬਹੁਤ ਔਖੀ ਭਾਲ ਕਰਨੀ ਪੈਂਦੀ ਹੈ, ਪਰ ਮਿਲਦੀ ਮਹਿੰਗੀ ਹੈ ਜੀ ਆਪਾਂ ਨੂੰ ਇਹ, ਪਰ ਆਪਾਂ ਛੱਡਦੇ ਨਹੀਂ, ਸ਼ੌਂਕ ਵਾਲੀ ਚੀਜ਼ ਹੈ, ਸ਼ੌਂਕ ਵਾਲੀਆਂ ਚੀਜ਼ਾਂ ਨੇ ਜੀ ਇਹ।
ਅੱਛਾ ਜੀ,
ਇਹ ਚੇਤਕ ਹੋ ਗਿਆ ਜੀ।
ਬਾਈ ਕਹਿੰਦੇ ਪਰ ਜੋ ਇਹ ਤਾਂ ਫਿਰ ਮੈਂ ਨਾ ਕਈ ਹਜ਼ਾਰਾਂ 'ਚ ਪੈ ਗਈ ਹੋਣੀ ਤਾਂ।
ਹਾਂ ਜੀ, ਇਹ 86 ਮਾਡਲ ਚ ਆਪਾਂ ਚੱਕਿਆ 20,000 ਦਾ ਸਕੂਟਰ ਜੀ।
ਅੱਛਾ ਜੀ, ਇਹ ਕਿੰਨੇ 'ਚ ਪੈ ਗਈ ਜੀ ਤੁਹਾਨੂੰ?
ਦੇਖੋ ਸਕੂਟਰ ਇਹ ਆਪਾਂ ਨੇ ਚੱਕੀ ਹੈ ਜੀ 12,000 ਦੀ।
ਅੱਛਾ ਜੀ, ਜਿਹੜੀ ਸਕੂਟਰ ਹੈ ਨਾ ਇਹ ਇਸ ਨੂੰ ਲੂਨਾ ਸਕੂਟਰੀ ਵੀ ਕਹਿੰਦੇ ਨੇ। ਲੂਨਾ ਸਕੂਟਰੀ ਇਹ ਬਹੁਤ ਹੀ ਸੋਹਣੀ, ਤੁਸੀਂ ਵੇਖ ਸਕਦੇ ਹੋ। ਤੇ ਇੱਧਰ ਆ ਜਾਓ ਹੁਣ ਫਿਰ ਆਪਾਂ। ਇਹ ਜਿਹੜੀ ਸਕੂਟਰੀ ਆ ਇਹ ਦੋਸਤੋ, ਪਤਾ ਗੱਲ ਕੀ ਆ ਇਹ ਹਾਂਜੀ ਦੋਸਤੋ, ਜਿਹੜੀ ਇਹ ਲੂਨਾ ਸਕੂਟਰੀ ਹੈ, ਲੂਨਾ ਵੀ ਕਹਿੰਦੇ ਨੇ ਇਸ ਨੂੰ, ਲੂਨਾ ਵੀ ਕਹਿੰਦੇ ਨੇ। ਇਹ ਹੀਰੋ ਪੈਂਥਰ ਵਾਲਿਆਂ ਦੀ ਆ ਇਹ। ਜੇਕਰ ਇਸ ਦੇ ਵਿੱਚ ਜਿਵੇਂ ਕਿ ਤੇਲ ਖਤਮ ਹੋ ਜਾਵੇ ਤਾਂ ਇਹ ਪੈਂਡਲਾਂ ਨਾਲ ਚੱਲਦੀ ਹੈ ਜੀ। ਇਹ ਸਾਈਕਲ ਵਾਲਾ ਸਿਸਟਮ ਹੈ ਇਸ ਦੇ ਵਿੱਚ, ਬਹੁਤ ਵਧੀਆ ਚੀਜ਼ ਆ। ਉਹ ਸਮੇਂ ਦੇ ਵਿੱਚ ਜਦੋਂ ਸਾਈਕਲਾਂ ਦੇ ਟਾਈਮ ਹੁੰਦਾ ਸੀਗਾ। ਇਹ ਕਿੰਨਾ ਸਨ ਹੈ ਜੀ ਇਹ? ਕਿੰਨਾ ਮਾਡਲ ਹੈ ਇਹ?
ਇਹ ਹੈਗੀ ਹੈ ਜੀ, ਇਹ ਹੈਗੀ ਹੈ ਜੀ 1996 ਮਾਡਲ ਹੈ।
ਅੱਛਾ ਜੀ, ਮਾਡਲ ਫਿਰ ਤਾਂ ਇਸ ਹਿਸਾਬ ਨਾਲ ਵੀ ਉੱਚਾ ਵੀ ਆ।
ਉੱਚਾ ਵੀ ਹੈ, ਨੀਵਾਂ ਵੀ ਆਈਆਂ ਨੇ ਜੀ, ਇਹ ਉੱਚਾ ਮਾਡਲ ਹੈ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ।
ਇਹ ਤਾਂ 86 ਚ ਵੀ ਆਈਆਂ ਨੇ ਜੀ, 80 ਚ ਵੀ ਆਈਆਂ ਨੇ। ਉਦੋਂ ਪਹਿਲਾਂ ਲੂਨਾ ਆਉਂਦੀ ਸੀ, ਇਹ ਆ ਗਈ ਹੀਰੋ ਮਜੈਸਟਿਕ ਹੈ ਜੀ, ਇਹ ਪੈਂਥਰ।
ਹੁਣ ਜੀ ਜਿਹੜੀਆਂ ਕੰਪਨੀਆਂ ਨੇ, ਤੁਸੀਂ ਇੱਕ ਇਹਨਾਂ ਦੀ ਗਲਤੀ, ਕੰਪਨੀ ਵਾਲੀ ਦੀ ਥੋੜ੍ਹੀ ਜਿਹੀ ਗਲਤੀ ਆ, ਜਿਹੜੀ ਆਹ ਚੀਜ਼ ਬੰਦ ਕਰ ਦਿੱਤੀ ਇਹਨਾਂ ਨੇ ਵੀ ਉਹ ਪੈਂਡਲ ਹੋ ਗਏ, ਹੁਣ ਨਵੇਂ ਮੋਟਰਸਾਈਕਲ ਦੇ ਕਿੱਕਾਂ ਹੀ ਕੱਢਤੀਆਂ।
ਹਾਂਜੀ,
ਇਹ ਗਲਤੀਆਂ ਨੇ ਥੋੜ੍ਹੀਆਂ ਜਿਹੀਆਂ ਉਹਨਾਂ ਦੀਆਂ, ਕਿਉਂਕਿ ਇਹਨਾਂ ਦੀ ਲੁੱਕ ਇਹ ਚੀਜ਼ਾਂ ਨਾਲੇ ਬਣਦੀ ਆ।
ਬਸ ਫਿਰ ਹੁਣ ਹਾਂ ਇਹ ਕਰੀ ਜਾਂਦੇ ਨੇ। ਪੁਰਾਣੀ ਚੀਜ਼ ਤਾਂ ਪੁਰਾਣੀ ਨਾਲ।
ਹਾਂਜੀ ਹਾਂਜੀ, ਜਿਵੇਂ ਪੈਂਡਲ ਹੋ ਗਏ ਇਸ ਦੇ ਵਿੱਚ। ਹੁਣ ਜੇ ਤੇਲ ਖਤਮ ਹੁੰਦਾ ਸੀਗਾ ਉਸ ਸਮੇਂ ਦੇ ਵਿੱਚ, ਇਹ ਦੇਖੋ ਸਾਈਕਲ ਦਾ ਵੀ ਕੰਮ ਕਰਦੀ ਸੀਗੀ ਹੈਂ, ਅਤੇ ਤੇਲ ਨਾਲ ਫਿਰ ਇਹ ਮੋਟਰਸਾਈਕਲ ਬਣ ਜਾਂਦੀ ਤੀ, ਚੀਜ਼ਾਂ ਦਾ ਕੰਮ ਕਰਦੀ ਤੀ।
ਕਰਦੀ ਹੈ ਜੀ।